ਓਏ?
ਬਣਨਾ ਕੀ ਸੀ, ਕਹਿੰਦਾ ਕਲੇਸ਼ ਕਿਸੇ ਦਾ ਪੈ ਗਿਆ ਆਪਦੇ ਤੇ। ਮੈਂ ਕਿਹਾ ਸਹੀ ਕੀ ਗੱਲ ਆ, ਮੈਂ ਜ਼ਹਿਰ ਜੇ ਸਾਡੇ ਕੰਡੇ ਬੀਜਿਆ।
ਸਹੀ ਗੱਲ ਹੈ। ਹੁਣ ਬੋਲਣਾ ਸੀ ਨਾ, ਤੈਂ ਬੋਲਣਾ ਵੀ ਆ, ਫੇਰ ਹੀ ਮੈਂ ਫੜੂੰਗਾ ਚਾਹ।
ਉਹਦਾ ਹੱਥ ਵੀ ਇਹਨ ਤਾਂ ਕਹਿਤਾ।
ਮੈਂ ਤਾਂ ਕਹਿਤਾ ਲੈ ਫੜ ਚਾਹ ਪੀ ਲਾ।
ਦੰਦ ਕੱਢ ਲੈ। ਪਹਿਲਾਂ ਹੈਗੇ, ਲੈ ਫੜ ਚਾਹ ਪੀ ਲੈ।
ਮੈਂਬਰਾ।
ਨਹੀਂ ਨਹੀਂ, ਮੈਂ ਇਦਾਂ ਕਹਿੰਦਾ ਕਿ ਲੈ ਫੜ ਚਾਹ ਪੀ।
ਹਾਂ।
ਆ ਲੈ ਫੜ ਮੈਂਬਰ।
ਹਾਂ, ਬਾਅਦ ਚ ਕਹਿੰਦੀ ਮੈਂਬਰਾ।
ਨਾ ਬਸ ਲੈ ਚਾਹ ਫੜ, ਬਸ ਆਈ ਲੈ ਫੜ ਚਾਹ, ਬਸ ਸਿੱਧਾ ਤੈਨੂੰ ਮੈਂਬਰ ਮੁੰਬਰ ਕੁਛ ਨਹੀਂ।
ਹਾਂ, ਤੂੰ ਤੂੰ ਐ ਹੈ ਨਿਕਲ ਜੋ ਸੀਨ।
Ready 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 action.
ਉਹ ਸਰਪੰਚਾ ਲੇਟਿਆ ਪਿਆ, ਕੋਈ ਕੰਮ ਦਾ ਡੱਕਾ ਤੋੜ ਲਾ।
ਹੂੰ ਬਥੇਰੇ ਕੰਮ ਤੇ ਡੱਕੇ ਤੋੜਿਆ, ਫਿਰ ਕਿਹੜਾ ਉਹਨੂੰ ਸਨਮਾਨਿਤ ਕਰਤਾ ਕਿਸੇ ਨੇ।
ਮੂੰਹ ਨਾ ਬੋਲਿਆ ਕਰੋ ਕਿਸੇ ਨੂੰ। ਸੱਚ ਮੈਂ ਕਹਿੰਦਾ ਸੀ, ਥਾਣੇ 'ਚ ਕੀ ਬਣਿਆ ਓਏ?
ਬਣਨਾ ਕੀ ਸੀ, ਉਹ ਕਹਿੰਦਾ ਕਲੇਸ਼ ਕਿਸੇ ਦਾ ਪਵਾ ਲਿਆ ਆਪਦੇ ਕੋਲ। ਕਹਿੰਦਾ ਯਾਰ ਜਾਂ ਤੁਸੀਂ ਪੰਚਾਇਤੀ ਨਿਬੇੜੋਗੇ।
ਸਹੀ ਗੱਲ ਆ ਫਿਰ ਉਹਨਾਂ ਦੀ।
ਮੈਂ ਕਿਹਾ ਨਿਬੇੜ ਤਾਂ ਮੈਂ ਦਿੰਦਾ।
ਆ ਲੈ ਫੜ, ਲੈ ਮੈਂਬਰ ਤੂੰ ਲੈ ਲੈ, ਪੀ ਲੈ। ਗਰਮੀ ਆ, ਹੁਣੇ ਪਾਣਾ ਹੀ ਸੀ ਮੈਂ। ਪੀ ਲੈ ਪੀ ਲੈ।
ਬੱਬਲ ਆ ਗਿਆ, ਤੂੰ ਬੱਬਲ ਆ ਗਿਆ, ਕਹਿੰਦੀ ਪੜ ਪੜਾਈ ਹੋਈ ਤੇ ਨਾ ਕਹਿੰਦੀ।
ਨਾ ਨਾ ਠੀਕ ਹੈ, ਚੱਲ ਇੱਧਰੋਂ ਲਾਈ ਓਏ, ਇੱਥੋਂ ਲਾਈ, ਇੱਥੋਂ ਲਾਈ।
ਐ ਤੋਂ ਮੂਰੋਂ ਮੂਰੋਂ
ਉਹ ਗੱਲ ਹੀ ਵਾਲੀ ਸੜੀ ਆ।
ਕਿ ਮੈਂ ਤਾਂ ਹੁਣੀ ਪੀਤੀ ਤੂੰ ਕਹਿੰਦੀ ਬਸ਼ਰਮੀ ਨੂੰ। ਰੈਡੀ
ਹਾਂ।
ਐਕਸ਼ਨ।
ਪੀ ਲੈ ਪੀ ਲੈ।
ਸਰਪੰਚਾ, ਜਦੋਂ ਚਾਹ ਪਾਣੀ ਜਾਂ ਪੁੱਛਣੋਂ ਹਟ ਜੇ ਨਾ ਘਰੇ ਤੀਵੀਂ, ਫਿਰ ਸਮਝ ਲੈ ਦਿਨ ਨੇੜੇ ਹੀ ਹੁੰਦੇ ਆ।
ਹਾਂ। ਨੇੜੇ ਕੀ ਹੁੰਦੇ ਆ, ਚਾਹ ਪਾਣੀ ਤਾਂ ਆਪੇ ਨਹੀਂ ਪੁੱਛਦੀ। ਉਦੋਂ ਹੀ ਲੜਾਈ ਜੀ ਹੋਈ ਜਿਹੜੀ ਆ ਕੱਲ, ਉਸੇ ਦੇ ਸਿਆਪੇ ਆ ਸਾਰੇ।
ਆਹੋ ਹਾਂ, ਤੇ ਜਿਹੜੀ ਪਰਸੋਂ ਹੋਈ ਸੀ ਉਹ? ਗੁੱਸਾ ਨਾ ਕਰ, ਮੈਂ ਉਹ ਕਹਿਣਾ ਦਿਨ ਕਿਹੜਾ ਟੱਪਦਾ ਤੁਹਾਡੇ ਲੜਾਈ ਤੋਂ ਬਿਨਾ।
ਓਏ ਉਸੇ ਕਰਕੇ ਹੀ ਟਿੰਡਰੀ ਪਈ ਆ।
ਆ ਕੀ ਵੱਜਿਆ ਓਏ?
ਉਦੋਂ ਹੀ ਵੱਜਿਆ ਜੂੜ ਚ, ਓਏ ਜੂੜ ਚ ਫਸ ਗਿਆ ਸੀ ਨਾ।
ਕੀ ਵੱਜਿਆ ਕੀ ਐ? ਜੂੜ ਚ? ਕਿਹੜੇ ਜੂੜ ਚ?
ਓਏ ਇਹਦੀਆਂ ਝਾਂਜਰਾਂ ਚ।
ਉਹ ਜਾ ਯਾਰ, ਉਹ ਝਾਂਜਰਾਂ ਹੁੰਦੀਆਂ ਨੇ।
ਝਾਂਜਰਾਂ ਹੁੰਦੀਆਂ ਫਿਰ ਇਹਦਾ ਏਡੇ ਏਡੇ ਪਾਈ ਬੈਠੀ ਐ। ਝਾਂਜਰਾਂ ਥੋੜੂ ਆ, ਜੂੜ ਆ ਇੱਕ ਤਰ੍ਹਾਂ ਦਾ।
ਖਾਸੀ ਵੱਜੀ ਓਏ?
ਨਹੁੰ ਪੱਟਿਆ ਗਿਆ।
ਅੱਛਾ, ਤੂੰ ਤਾਂ ਬੰਨ ਤਾਂ ਜੋੜਾ ਪਾਉਣ ਤੋਂ ਗਿਆ ਹਨਾ।
ਹੋਰ ਥੋੜਾ ਹੋਰ ਦੋ ਦਿਨ ਹੋ ਗਏ ਪਈ ਨਹੀਂ ਮੇਰਾ ਤਾਂ।
ਉਹ ਚੱਲ ਦੇਖਦੀ ਤਾਂ ਹੈ ਨਹੀਂ, ਘੁੱਟੇ ਚ ਪੀ ਲਾ।
ਕਿਉਂ ਯਾਰ, ਮੈਂ ਉਹੀ ਤੁਰਿਆ ਫਿਰਦਾ।
ਇੰਨਾ ਸੋਹਣਾ ਸੀਨ ਬਣਦਾ ਯਾਰ। ਤੂੰ ਤੂੰ ਬੋਝ ਕੇ ਜੇ ਫੜ ਲਈ ਲਿਆ ਫਿਰ ਯਾਰ, ਤੜਕੇ ਦਾ ਪੁੱਛੇ ਹੀ ਨਹੀਂ। ਚੰਗਾ ਤੂੰ ਕਹੀ ਤੜਕੇ ਦੀ ਪੀਤੀ ਵੀ।
ਨਾ ਪਹਿਲਾਂ ਤਾਂ ਮੈਂ ਉਹੀ ਤੁਰਿਆ ਫਿਰਦਾ ਯਾਰ।
ਓਏ
ਬੋਲਣਾ ਐਕਸ਼ਨ।
ਦੋ ਦਿਨ ਹੋ ਗਏ ਜੋੜਾ ਪਾਉਣ ਤੋਂ ਤਾਂ ਮੈਂ ਗਿਆ।
ਚਲੋ ਦੇਖਦੀ ਤਾਂ ਹੈ ਨਹੀਂ, ਘੁੱਟੇ ਚ ਪੀ ਲਾ ਓਏ।
ਕਿਉਂ ਮੈਂ ਊਂ ਹੀ ਤੁਰਿਆ ਫਿਰਦਾ ਯਾਰ, ਸਰਪੰਚ ਆ ਮੈਂ, ਮੇਰੀ ਇੱਜ਼ਤ ਹੀ ਨਹੀਂ ਕੋਈ।
ਉਹ ਮੈਂ ਕਦੋਂ ਕਹਿਣਾ ਹੈ? ਉਹ ਮੈਂ ਤਾਂ ਐਂ ਹੋਰ ਪੀ ਲੈ ਪੀ ਲੈ, ਮੈਂ ਤਾਂ ਊਂ ਵੀ ਪੀ ਕੇ ਆਇਆ ਸੀ ਘਰੋਂ।
ਚੱਲ ਚੰਗਾ ਪਿਆ ਦੇ ਥੋੜੀ। ਅੱਛਾ।
ਹਾਂ।
ਕਿਵੇਂ ਆਇਆ ਸੀ ਤੂੰ?
ਉਹ ਮੈਂ ਤਾਂ ਲੰਘਿਆ ਜਾਂਦਾ ਸੀ, ਨਾਲੇ ਮਹਾ ਪਤਾ ਕਰ ਲਾਂ ਉਹਨਾਂ ਦਾ ਕੀ ਬਣਿਆ ਫਿਰ।
ਚੱਲ ਵਧੀਆ ਹੋ ਗਿਆ, ਮੇਰੇ ਲਈ ਚੰਗਾ ਜੀ ਤੂੰ ਆ ਗਿਆ। ਯਾਰ ਤੜਕੇ ਦੀ ਨੇ ਪਾਣੀ ਨਹੀਂ ਪੁੱਛਿਆ ਮੇਰੇ ਸਾਲਿਆਂ ਦੀ ਨੇ।
ਸੌਂ ਖਾ।
ਹੋਰ ਫਿਰ ਸਹੀ ਆ ਉਹਦੀ ਤਾਂ ਗੱਲ ਪਤਾ ਹੈ, ਅਸੀਂ ਦੇਖੀ ਅਸੀਂ ਵੀ ਹੁਣ ਵੀ ਹੱਸੂਗਾ, ਹੁਣ ਵੀ ਹੱਸੂਗਾ। ਆ ਵਧੀਆ ਹੋਇਆ ਸੀ ਨਾ ਵੀ ਚੱਲਿਆ ਫੜਾ ਦੇ ਤੇ ਪੀ ਵੀ ਤੂੰ ਹੀ ਜਾਈ।
ਚੱਲ ਆਈ ਦੁਬਾਰੇ ਘੈਂਟ
ਮੈਂ ਤਾਂ ਤੈਨੂੰ ਪਹਿਲਾਂ ਕਿਹਾ ਯਾਰ ਵੀ ਚਾਹ ਪਾਣੀ ਤੈਨੂੰ ਦਿੰਦੀ ਨਹੀਂ।
ਹੱਸੀ ਨਾ ਹੁਣ ਤੂੰ ਹੱਸੇ।
ਯਾਰ ਇਹ ਤਾਂ ਖੁੱਲ ਕੇ ਨਟ।
ਕਿੱਥੋਂ ਆ ਓਏ?
ਸੌ ਖਾ। ਪੂਰਾ ਗੱਲ ਕਹਿੰਦੀ ਉਹਨੇ, ਡਾਇਲੌਗ ਦੱਸ ਦੇ।
ਕਿਹੜੇ ਤੋਂ? ਮੇਰਾ ਡਾਇਲੌਗ ਬੁਲਵਾ ਦੇ। ਹਾਂ ਚਲੋ ਚੁੱਪ ਓਏ,
ਤੇ ਤੀਆਂ ਨੂੰ ਚਾਹ ਬਣਾਉਂ।
ਚੁੱਪ।
ਯਾਰ ਦੀਪੀ ਮੈਡਮ, ਇੱਥੋਂ ਮੈਂ ਖੜਾ ਕਰ। ਰੈਡੀ ਬਈ, ਐਕਸ਼ਨ।
ਹੂੰ।
ਤੜਕੇ ਦਾ ਪਾਣੀ ਵੀ ਨਹੀਂ ਪੁੱਛਿਆ।
ਸੌਂ ਖਾ।
ਲਾਹੌਰ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਚਾਹ ਪਾਣੀ ਦੇਣੋਂ ਹਟ ਗਈ ਹੁਣ।
ਓ ਯਾਰ ਕਾਹਨੂੰ ਤੂੰ ਹੋਰ ਨਾ ਮੈਥੋਂ ਕਟਵਾ ਦੀ ਇਹਨੂੰ।
ਜਾਣ ਦੇ ਯਾਰ।
ਬਈ ਐਂਗਲ ਕਿੱਥੇ ਤੇਰਾ?
ਕੀ ਕਰੀਏ ਨਾ ਯਾਰ, ਰਾਜਦੀਪ, ਇਹ ਐਂਗਲ ਆ ਕੋਈ ਯਾਰ?
ਡਬਲ ਹੈ? ਡਬਲ ਹੈ ਕਿ ਸਿੰਗਲ ਹੈ?
ਉਹ ਰਾਜਦੀਪ ਹੁਣੀ ਲਾ।
ਤੂੰ ਮੈਨੂੰ ਗੁੱਸਾ ਨਾ ਚੜਾਏ, ਹੋਰ ਨਾ ਕਟਵਾ ਦੀ।
ਉਹ ਜਾਣਦਾ ਮੈਂ ਓਏ, ਉਹਦੇ ਦੇਖਿਆ ਮੈਂ, ਤੂੰ ਕਹੀਂ ਦੋ ਮਲ।
ਰੈਡੀ। ਤੂੰ ਕਹੀਂ ਕਬੱਡੀ ਖੇਡਦਾ ਰਿਹਾ।
ਤੂੰ ਐਵੇਂ ਨਾ ਜਾਣੀ ਮੈਨੂੰ ਘੁੰਮ-
ਹੂੰ। ਪਾਣੀ ਵੀ ਨਹੀਂ ਪੁੱਛਿਆ।
ਪਾਣੀ ਵੀ ਨਹੀਂ ਪੁੱਛਿਆ ਤੜਕੇ ਦਾ।
ਸੌਂ ਖਾ।
ਹੋਰ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ, ਹੁਣ ਚਾਹ ਪਾਣੀ ਪੁੱਛਣੋਂ ਹਟ ਗਈ ਇਹ।
ਉਹ ਤੂੰ ਮੈਨੂੰ ਗੁੱਸਾ ਨਾ ਦਵਾ ਮੈਂਬਰਾ, ਮੈਂ ਇਹਨੂੰ ਛਿੱਲੂ ਬਹੁਤ।
ਉਹ ਜਾਣਦਾ ਮੈਂ ਤੈਨੂੰ।
ਕੀ ਮੈਨੂੰ ਕਿੱਥੇ ਜਾਣਦਾ ਤੂੰ? ਤੈਨੂੰ ਪਤਾ ਮੈਂ ਕਬੱਡੀ ਖੇਡਦਾ ਰਿਹਾ।
ਤੈਨੂੰ ਹੀ ਢੂਹੀ ਲਵਾ ਲਈ।
ਇਹ ਬਈ ਯਾਰ ਇਹ ਤਾਂ ਯਾਰ ਦੋ ਖਾੜਿਆਂ 'ਚ ਜਦੋਂ ਮੱਲ ਲੜਦੇ ਆ ਫਿਰ ਢੂਈ ਤਾਂ ਲੱਗਦੀ ਇੱਕ ਨੂੰ।
ਇਹ ਵੀ ਗੱਲ ਠੀਕ ਆ।
ਹੋਰ ਫਿਰ ਐਵੇਂ ਨਾ ਸਮਝ ਸਰਪੰਚ ਨੂੰ।
ਨਾ ਮੈਂ ਤਾਂ ਕੁਛ ਨਹੀਂ ਸਮਝਦਾ, ਤੈਨੂੰ ਤਾਂ ਚਾਹ ਮੈਂ ਦਿੱਤੀ ਆ।
ਹਾਂ, ਫਿਰ ਹਾਰਦਾ ਕਿਉਂ ਆ? ਸਹੀ ਹੈ ਰਾ। ਓਬੇ ਯਾਰ।
ਯਾਰ ਫੇਰ ਲੈ ਯਾਰ ਪੀ ਲੈ ਯਾਰ ਫਿਰ ਆਪਦੀ।
ਸਾਢੇ ਤਿੰਨ ਹੋ ਗਏ।
ਚੱਲ ਓਏ ਚੱਲ ਇੱਥੇ ਹੁਣ ਇਧਰੋਂ ਲਾ ਮੇਰਾ। Ready action.
ਸੌ ਖਾ।
ਪਾਣੀ ਵੀ ਨਹੀਂ ਪੁੱਛਿਆ ਤੜਕੇ ਦਾ।
ਸੌਂ ਖਾ।
ਓਏ ਹੋਰ ਯਾਰ ਮਾੜਾ ਮੋਟਾ ਇਹਨੂੰ ਸਮਝਾ ਜਾ ਬਾਈ ਮਣ ਕੇ।
ਮੈਂ ਉਹ ਮੈਂ ਤਾਂ ਤੈਨੂੰ ਪਹਿਲੇ ਹੀ ਕਿਹਾ ਸੀ ਚਾਹ ਪਾਣੀ ਪੁੱਛਣੋਂ ਹਟ ਰਹੀ ਆ, ਨਾਲੇ ਮੈਂ ਕਿਉਂ ਝਾਫਿਆਂ ਨਾਲ ਪੰਗੇ ਲਵਾਂ ਓਏ।
ਉਹ ਜੇ ਸਮਝਾ ਜਾਏਗਾ ਵਧੀਆ ਰਹੇਗਾ, ਜੇ ਮੈਂ ਛਿੱਲੀ ਨਾ ਫਿਰ ਕੰਮ ਬਾਜੂ।
ਜਾਣਦਾ ਮੈਂ ਤੈਨੂੰ।
ਕੀ ਜਾਣਦਾ ਮੈਨੂੰ? ਕਿੱਥੇ ਜਾਣਦਾ ਤੈਨੂੰ? ਉਹਦਾ ਮੈਂ ਕਬੱਡੀ ਖੇਡਦਾ ਰਿਹਾ, ਟੌਪ ਦਾ ਰੇਡਰ ਸੀ।
ਤੈਨੂੰ ਤਾਂ ਢੂਹੀ ਲਵਾ ਲਈ।
ਯਾਰ ਇਹ ਤਾਂ ਹੁਣ ਖਾੜੇ ਜਦੋਂ ਦੋ ਮੱਲ ਘੋਲਣਗੇ, ਇੱਕ ਦੀ ਤਾਂ ਢੂਹੀ ਲੱਗੂਗੀ। ਇਹ ਤਾਰ ਤਾਂ ਬਣੀ ਹੈ।
ਇਹ ਵੀ ਗੱਲ ਠੀਕ ਹੈ। ਚੱਲ ਮੈਂ ਤਾਂ ਜਾਨਾ।
ਆ ਮੇਰੀ ਗੱਲ ਸੁਣ,
ਹਾਂ ਚੱਲ ਮੈਂ ਜਾਨਾ, ਬਾਅਦ ਚ ਆਊਂ।
ਹੁਣ ਤੂੰ ਗਲਤ ਕਰ ਗਿਆ ਯਾਰ। ਹੁਣ
ਕਿਉਂ?
ਉਹ ਤਾਂ ਕਹਿੰਦਾ ਕਾ ਤਾਇਆ ਬੱਚਾ।
ਤੂੰ ਕਹਿ ਕਹਿ ਤਾਂ ਹੀ ਚਾਹ ਪੀ ਲਈ।
ਹੋਰ ਉਹ
ਚਾਹ ਵੀ।
ਐਕਸ਼ਨ।
ਐਵੇਂ ਨਾ ਸਮਝ ਮੈਨੂੰ, ਕਬੱਡੀ ਖੇਡਦਾ ਰਿਹਾ।
ਓਏ ਉੱਥੋਂ
ਉੱਥੇ ਹੀ ਚੱਕ ਜਮਾ ਸਿਰੇ ਤੋਂ ਚੱਲ।
ਐਕਸ਼ਨ।
ਓਏ ਹੋਰ ਯਾਰ ਮੈਂਬਰਾ, ਤੜਕੇ ਦਾ ਪਾਣੀ ਵੀ ਨਹੀਂ ਪੁੱਛਿਆ।
ਸੌਂਖ ਆ।
ਓਏ ਹੋਰ ਸਮਝਾ ਦੇ ਭਰਾਵਾ ਇਹਨੂੰ।
ਮੈਂ ਤਾਂ ਤੈਨੂੰ ਪਹਿਲਾਂ ਹੀ ਕਿਹਾ ਸੀ ਨਾ ਉਹ ਭਰਾਵਾ, ਮੈਂ ਕੋ ਝਾਫਿਆਂ ਨਾਲ ਪੰਗੇ ਲਵਾਂ।
ਓ ਸਮਝਾ ਦੇ, ਗੱਲ ਪਤਾ ਕੀ ਹੈ, ਜੇ ਮੈਂ ਸਮਝਾਉਣ ਲੱਗ ਗਿਆ ਨਾ ਫਿਰ ਕੰਮ ਬਾਜੂ, ਐ ਨਹੀਂ ਪਤਾ ਕਿੱਥੇ ਵੱਜੂ।
ਅੱਛਾ,
ਕਿਉਂ ਤੂੰ ਮੈਨੂੰ ਊਂ ਹੀ ਸਮਝਦਾ? ਤੈਨੂੰ ਐ ਪਤਾ ਮੈਂ ਕਬੱਡੀ ਖੇਡਦਾ ਰਿਹਾ।
ਤੈਨੂੰ ਤਾਂ ਢੂਹੀ ਲਵਾ ਲਈ।
ਫੜ ਜਾ, ਫੜੀ।
ਸਹੀ ਗੱਲ ਆ ਫਿਰ ਉਹਨਾਂ ਦੀ।
ਓ ਸਹੀ ਕਾਨੂੰ ਆ, ਕੀ ਦੱਸਾਂ ਤੈਨੂੰ, ਸਾਰੀ ਪੱਟੀ
ਉਹ ਚਾਹ ਲੈ ਕੇ ਨਹੀਂ ਆਈ ਸਰਪੰਚਣੀ ਐ।
ਇੱਥੇ ਹੀ ਲਾ ਲੈ, ਇੱਥੇ ਹੀ ਲਾ ਲੈ, ਇੱਥੇ ਬਾਈ ਖੜ ਜਾ, ਜਦੋਂ ਦੁਬਾਰੇ ਗਿਆ ਹੁਣ ਟੇਢਾ
ਇਹ
ਤੂੰ ਬੋਲਣਾ ਸੀ ਬਈ, ਕਿਹਨੇ ਬੋਲਣਾ ਸੀ? ਕਿਹਨੇ ਬੋਲਣਾ ਸੀ ਦੱਸ, ਕਿਹਨੇ ਬੋਲਣਾ ਸੀ?
ਮੈਂ ਕਿ ਇਹ ਐ ਉਲਝ ਕੇ ਵੀ ਕਿਹੜਾ ਬੋਲੂ ਪਹਿਲਾਂ।
ਨਾ ਕਿਹਨੇ ਬੋਲਣਾ ਸੀ ਤੂੰ ਦੱਸੀ?
ਬਾਲਣੇ ਬਾਲਣੇ।
ਮੈਂਬਰ ਨੇ ਬੋਲਣਾ ਸੀ। ਇਹ ਚਾਹੀ ਨਹੀਂ ਪੁੱਛਣੋਂ ਹਟ ਗਈ ਤੈਨੂੰ,
ਹਾਂ
ਹਾਂ ਮੈਂ
ਇਹਨੇ ਪੁੱਛਣਾ ਸੀ।
ਹਾਂ, ਇਹ ਐ ਸੋਚਿਆ ਪਿਆ।
ਚੱਲ ਕੁਛ ਨਹੀਂ ਹੁੰਦਾ, ਚੱਕ ਲੈ ਚੱਕ ਲੈ, ਕਲੋਚ ਕਲੋਚ ਚੱਕ ਲੈ।
ਚੱਲ ਇੱਕ ਕਲੋਜ਼ ਲਾ ਮਾਰੇ ਦਾ, ਕੱਲੇ ਦਾ ਕਲੋਜ਼, ਕੱਲੇ ਦਾ ਕਲੋਜ਼, ਕੱਲੇ ਦਾ ਕਲੋਜ਼।
ਤੁਸੀਂ ਤਾਂ ਮੁੜ ਗਏ ਸੀ, ਜਾਓ।
ਨਾ ਨਾ ਨਾ, ਕੱਲੇ ਦਾ ਕਲੋਜ਼।
ਹਾਂ ਹੂੰ
ਐਕਸ਼ਨ।
ਸਰਪੰਚਾ, ਮੈਨੂੰ ਸੀਨ ਨਹੀਂ ਨਿਕਲਦਾ ਹੱਥਾਂ ਤੱਕ। ਓਏ ਬਸ ਓਏ, ਗੁੱਸਾ ਨਾ ਕਰੀ।
ਉਰੇ ਆ ਗਿਆ ਖੜ।
ਇਹਨੂੰ ਇਹਦਾ ਕੀ ਗੁੱਸਾ ਹੈ?
ਤੇ ਲੱਤਰ ਸਰਪੰਚਾ ਕਿਵੇਂ ਸਰਾਲ ਵਾਂਗੂ ਪਿਆ, ਮਾੜਾ ਮੋਟਾ ਕੰਮ ਦਾ ਡੱਕਾ ਤੋੜ ਲਾ।
ਹੂੰ ਅੱਛਾ, ਜੇ ਡੱਕੇ ਤੋੜਦੇ ਫਿਰ ਕਿਹੜਾ ਤੇਰੇ ਵਰਗੇ ਸਾਨੂੰ ਟਰਾਫੀਆਂ 'ਚ ਨਾਮ ਦੇ ਦਿੰਦੇ ਆ।
ਮੂੰਹ ਨਾ ਬੋਲਿਆ ਕਰੋ ਦੋਨੇ ਜੀ।
ਤੂੰ ਭੈਣ ਦੀ।
ਤੇ ਭੈਣ ਦੇ ਨਾਲ ਹੁਣ ਟਰੱਕ ਆ ਗਿਆ ਯਾਰ।
ਬੜੀ ਕਰਾਰੀ ਪਈ।
ਚੱਲ।
ਕਈ ਕਈ ਸੀਨ ਪੈਂਦੇ ਆ, ਕਈ ਕਈ ਸੀਨ ਹੁੰਦੇ ਆ ਆਪਣੇ।
ਹਾਂ
ਉਹ ਸਰਪੰਚਾ ਲੇਟਿਆ ਪਿਆ, ਕੋਈ ਕੰਮ ਦਾ ਡੱਕਾ ਤੋੜ ਲੈ।
ਹਾਂ, ਨਾ ਜੇ ਕੰਮ ਦੇ ਡੱਕੇ ਤੋੜ ਲਏ ਫਿਰ ਕਿਹੜਾ ਤੇਰੇ ਵਰਗੇ ਟਰਾਫੀਆਂ ਨਾਲ ਸਨਮਾਨਿਤ ਕਰ ਜਾਂਦੇ ਆ।
ਮੂੰਹ ਨਾ ਬੋਲਿਆ ਕਰੋ ਦੋਨੇ ਜੀ।
ਤੂੰ ਨਾ ਬੋਲਿਆ ਕਰੋ ਨਾਲੇ ਹੋਰ।
ਉਹ ਸੱਚ ਮੈਂ ਤਾਂ ਐ ਕਹਿੰਦਾ ਸੀ, ਥਾਣੇ 'ਚ ਕੀ ਬਣਿਆ ਓਏ?
ਥਾਣੇ 'ਚ ਕੀ ਬਣਨਾ ਸੀ? ਉਹ ਕਹਿੰਦਾ ਯਾਰ ਜੇ ਤੁਸੀਂ ਘਰਾਂ ਦੇ ਫੈਸਲੇ ਕਰਾਓਗੇ, ਆਪਦਾ ਫੈਸਲਾ ਸਾਥੋਂ ਨਿਬੜਦਾ ਨਹੀਂ।
ਸਹੀ ਗੱਲ ਆ ਫਿਰ ਉਹਨਾਂ ਦੀ।
ਉਹੀ ਤਾਂ ਗੱਲ ਆ।
ਲੈ ਮੈਂ ਤੂੰ ਪੀ ਲੈ।
ਸਰਪੰਚਾ, ਜਦੋਂ ਤੀਵੀਂ ਘਰੇ ਚਾਹ ਪਾਣੀ ਪੁੱਛਣੋਂ ਹਟ ਜੇ ਨਾ, ਸਮਝ ਲੈ ਟਾਈਮ ਨੇੜੇ ਹੀ ਹੁੰਦਾ।
ਤੇਰੇ ਕਹਿਣ ਦਾ ਮਤਲਬ ਕੀ ਹੈ ਵੀ ਮੇਰੀ ਇੱਜ਼ਤ ਨਹੀਂ ਹੈ? ਉਹ ਛੱਡਿਆ ਕਰ।
ਜਾਣਦਾ ਮੈਂ
ਕੀ ਜਾਣਦਾ ਤੂੰ? ਮੈਨੂੰ ਜਾਣਦਾ ਨਹੀਂ, ਤੈਨੂੰ ਐ ਪਤਾ ਮੈਂ ਕਬੱਡੀ ਖੇਡਦਾ ਰਿਹਾ।
ਤੈਂਗੋ ਤਾਂ ਢੂਕਣਾ ਲਵਾ ਲਿਆ।
ਹੈਲੋ ਸਾਰੇ।
ਬਈ ਯਾਰ ਆਦੀ ਓ ਬਈ ਆ ਕੋਈ ਗੱਲ ਆ ਡਿੰਪਲ?
ਭੈਣ ਚੋ ਸੀਨ ਵੀ ਅੱਗ ਬਣੀ ਜਾਂਦਾ,
ਇੰਨਾ ਵਧੀਆ ਸੀਨ।
ਸੀਨ ਵੀ ਸਿਰਾ ਬਣੀ ਜਾਂਦਾ।
ਨਾਲੇ ਹੁਣ ਫਲੋ ਫੇਰ ਮਾਰਨਾ ਸੀ ਤੂੰ ਉਹ ਗੱਲ ਕਰੀ ਸੱਟ ਵਾਲੀ ਵੀ।
ਉਹ ਰਹਿ ਗਈ ਸੱਟ ਵਾਲੀ, ਝਾਂਜਰ ਵਾਲੀ ਉਹ ਗੱਲ ਰਹਿ ਗਈ, ਉਹ ਗੱਲ ਵਿੱਚ ਰਹਿ ਗਈ।
ਚੱਲ ਚੱਲ ਯਾਰ ਜਾ ਫੜਾ ਗਲਾਸ।
ਉਹ ਕਿੱਥੇ ਰਹਿ ਗਈ? ਉਹ ਤਾਂ ਚੱਲੂਗੀ।
ਅਜੇ ਤਾਂ ਹੁਣ ਚੱਲੂਗੀ ਫਿਰ
ਸੱਟ ਵਾਲੀ ਪਹਿਲਾਂ ਹੀ ਕਹਿਣੀ ਸੀ ਨੇ, ਪਹਿਲਾਂ ਹੀ ਕਹਿਣੀ ਸੀ ਸੱਟ ਵਾਲੀ ਉਹਦੀ ਚਾਹ ਤੋਂ ਇਹਦੇ
ਹਾਂ
ਆ, ਫਿਰ ਹੁਣ ਚੱਲੂਗੀ।
ਕਰਕੇ ਹੋਇਆ।
ਓਏ ਹਾਂ ਬਈ,
ਹੋਰ ਭਾਈ ਤਾਂ ਕਹਿਣਾ, ਉਹ ਬਾਅਦ ਚ ਤਾਂ ਹੋਰ ਹੀ ਗੱਲਾਂ ਹੋਣ।
ਦੁਬਾਰੇ ਕਹਿ, ਪਹਿਲਾਂ ਕਹਿਣੀ, ਬਾਅਦ ਚ ਤਾਂ ਤੁਹਾਡੀ ਚਾਹ ਦੀ ਗੱਲ ਸ਼ੁਰੂ ਹੋ
ਪਹਿਲਾਂ ਸੀ ਬਾਈ, ਪਹਿਲਾਂ ਸੀ।
ਉਹ ਤਾਂ ਪਹਿਲਾਂ ਸੀ ਨਾ, ਹੁਣ ਵਧਾ ਦਾਂਗੇ।
ਜੂਗੀ।
ਕਿਉਂ ਗਰਾਰੀ ਪਹਿਲਾਂ
ਬਈ ਤੂੰ ਤੂੰ ਲੇਟ ਆਈ।
ਹੁਣ ਦੁਬਾਰੇ ਥੋੜਾ ਲੇਟ ਆਈ, ਉਹ ਉੱਥੇ ਨਿਗਾਹ ਰੱਖੀ, ਹੱਥ ਮਾਰ ਦੂੰ ਤੈਨੂੰ ਮੈਂ।
ਜਦੋਂ ਸੱਟ ਦੀ ਗੱਲ ਚੱਲੀ ਉਦੋਂ ਲੇਟ ਆਈ।
ਚੱਲ ਜਦੋਂ ਤੂੰ ਕਹੇਗਾ ਇਹਦੇ ਕਰਕੇ ਹੋਇਆ।
ਯਾਰ ਮੈਨੂੰ ਲੱਗਦਾ ਪਹਿਲਾਂ ਸੀ ਕਿ ਬਾਅਦ ਚ ਸੀ ਓਏ ਸੱਟ ਦੀ ਗੱਲ?
ਸੀਨ?
ਉਹ ਯਾਰ ਮੈਂ ਦੱਸਦਾ ਬਾਈ, ਮੇਰੇ ਤਾਂ
ਓਏ ਹਾਕਮ
ਕੋਈ ਨੀ, ਕੋਈ ਨੀ।
ਦਿਮਾਗ 'ਚ ਉੱਥੇ ਬੈਠਾ ਜੀ।
ਵਾਲੇ ਹੋ ਸਰਪੰਚ।
ਸ਼ੁਰੂ ਕਰਿਆ ਇਹਨੇ ਵੀ ਐ ਪਿਆਗਾ ਲੇਟਿਆ ਹਨਾ, ਤੂੰ ਕਹਿੰਦਾ ਯਾਰ ਬ- ਪਹਿਲਾਂ ਕੰਮ ਕਰਕੇ ਕਿਹੜਾ ਮੈਡਲ ਮਿਲ ਗਏ। ਉਦੋਂ ਬਾਅਦ ਫਿਰ ਇਹਨੇ ਕਹਿਣਾ ਮੈਂ ਤੈਨੂੰ ਹਾਂ ਸੱਟ ਦੀ ਗੱਲ ਨਾ ਨਾ ਉਦੋਂ ਪਹਿਲਾਂ ਇਹਨੇ ਉਹ ਕਹਿਣਾ ਸੀ ਉਹ ਨਿਬੜ ਗਿਆ, ਕਹਿੰਦਾ ਹਾਂ ਨਿਬੜ ਗਿਆ, ਤੇ ਨਾਲੇ ਆਹ ਸੱਟ ਜੀ ਕਿਵੇਂ ਹੋਈ ਓਏ, ਇਹਦੇ ਕਰਕੇ ਹੋਇਆ, ਉਦੋਂ ਆਉਂਦੀ ਆ ਉਹ।
ਸੱਟ ਦੀ ਗੱਲ। ਹਾਂ
ਚੱਲ
ਠੀਕ ਹੈ।
ਫੇਰ ਚਲਾਈ ਚਾਹ ਵਾਲੀ।
ਹਾਂ
ਚੱਲ ਚੱਲ ਚੱਲ।
ਚੱਲ ਐਕਸ਼ਨ।
ਉਹ ਸਰਪੰਚਾ ਖੜਾ ਹੋ ਜਾ, ਕੋਈ ਕੰਮ ਦਾ ਡੱਕਾ ਤੋੜ ਲੈ।
ਹਾਂ, ਜੇ ਡੱਕੇ ਤੋੜ ਲੈ ਫੇਰ ਕੀ ਤੂੰ ਟਰਾਫੀ ਨਾਲ ਸਨਮਾਨਿਤ ਕਰ ਦੇਂਗਾ ਮੈਨੂੰ?
ਮੂੰਹ ਨਾ ਬੋਲਿਆ ਕਰੋ ਦੋਨੇ ਜੀ,
ਨਾਲੇ ਲੋਕਾਂ ਨੇ ਕਰਤਾ।
ਲੋਕਾਂ ਨੇ ਕਰਤਾ। ਆ ਕੀ ਵੱਜਾ ਓਏ?
ਉਹ ਜੂੜ ਚ ਫਸ ਗਿਆ ਸੀ ਪੈਰ।
ਜੂੜ ਚ?
ਓਏ ਨਹੁੰ ਫਸ ਗਿਆ ਸੀ ਜੂੜ ਚ,
ਕਿਹੜੇ ਜੂੜ ਚ?
ਝਾਂਜਰਾਂ ਚ ਫਸ ਗਿਆ ਸੀ ਸਰਪੰਚਣੀ ਦੀ।
ਓਏ ਫਿਰ ਤੂੰ ਝਾਂਜਰਾਂ ਕਹਿ।
ਝਾਂਜਰਾਂ ਨਹੀਂ ਨਾ, ਉਹ ਜੂੜ ਹੀ ਇੱਕ ਤਰ੍ਹਾਂ ਦੀ ਇੰਨੀ ਇੰਨੀਆਂ ਮੋਟੀਆਂ ਪਾਈ ਬੈਠੀ।
ਅੱਛਾ ਚੱਲ ਛੱਡ, ਮੈਂ ਤਾਂ ਓਏ ਵੱਜਦੀਆਂ ਰਹਿੰਦੀਆਂ।
ਉਹਦੇ ਨਹੀਂ ਜਿੱਦੇ ਕੁਸ਼ਤੀ ਜੀ ਹੋ ਗਈ ਸੀ।
ਮੈਂ ਤਾਂ ਐਂ ਕਹਿੰਦਾ ਸੀ ਥਾਣੇ 'ਚ ਕੀ ਬਣਿਆ ਓਏ?
ਬਣਨਾ ਕੀ ਸੀ, ਉਹ ਕਹਿੰਦਾ ਯਾਰ ਜਦ ਤੁਸੀਂ ਦੂਜਿਆਂ ਦਾ ਫੈਸਲਾ ਨਿਬੇੜੋਗੇ, ਆਪ ਦਾ ਉੱਥੋਂ ਨਿਬੜਦਾ ਨਹੀਂ ਘਰ ਦਾ।
ਸਹੀ ਗੱਲ ਆ ਫਿਰ ਉਹਨਾਂ ਦੀ।
ਸਹੀ ਗੱਲ ਆ, ਫਿਰ ਹੁਣ ਮੈਂ ਕੀ ਕਰਾਂ ਦੱਸ?
ਲੈ ਫੜ ਚਾਹ ਪੀ ਲੈ।
ਆ ਜਿੱਦਾਂ ਦੀ ਮੱਥੇ ਲੱਗੀ ਆ ਉਦੋਂ ਦਾ ਸਾਰਾ ਕੁਛ।
ਲੈ ਮੈਂਬਰਾ ਤੂੰ ਪੀ ਲੈ।
ਸਰਪੰਚਾ, ਜਦੋਂ ਘਰ 'ਚ ਚਾਹ ਪਾਣੀ ਪੁੱਛਣੋਂ ਹਟ ਜੇ ਨਾ ਤੀਵੀਂ, ਸਮਝ ਲੈ ਟਾਈਮ ਨੇੜੇ ਹੀ ਆ।
ਨੇੜੇ ਦਾ ਮਤਲਬ ਕੀ?
ਉਹ ਮੈਂ ਊਂ ਕਹਿਣਾ ਹੈ,
ਤੂੰ ਮੈਨੂੰ ਜਾਣਦਾ ਨਹੀਂ।
ਜਾਣਦਾ ਮੈਂ,
ਹਾਂ, ਤੈਨੂੰ ਐ ਵੀ ਇਹਦੀ ਇੱਜ਼ਤ ਨਹੀਂ ਹੈਗੀ, ਤੈਨੂੰ ਐ ਨਹੀਂ ਪਤਾ ਵੀ।
ਇੱਜ਼ਤ ਨਹੀਂ ਹੈਗੀ।
ਚੋਪ ਰਹੋ, ਉਹ ਚੱਪਲ ਹੀ ਲੈ
ਉਹ ਹੱਥ ਦੀ ਯਾਰ ਆ ਤਾਂ
ਇਹ ਗਰਾਰੀ ਆਈ ਪੈਂਦੀ ਹੁੰਦੀ
ਐਕਸ਼ਨ। ਚੁੱਪ ਨਾ ਹੋ ਜਾ।
ਆ।
ਐਕਸ਼ਨ।
ਸਰਪੰਚਾ ਲੇਟਿਆ ਪਿਆ, ਕੋਈ ਕੰਮ ਦਾ ਡੱਕਾ ਤੋੜ ਲੈ।
ਹੂੰ ਜੇ ਕੰਮ ਦੇ ਡੱਕੇ ਤੋੜ ਲੈ। ਕੌਣ ਸੀ ਓਏ?
ਹਾਰਨ ਵੱਜ ਗਿਆ,
ਉਹ ਤਾਂ ਨਹੀਂ ਕੀ ਯਾਰ, ਚੱਲ ਦੁਬਾਰਾ।
ਚੱਲ ਚੱਲ।
ਕੁਦਰਤੀ ਆਫਤ ਹੋ ਰਹੀ ਹੈ।
ਮੈਂਬਰਾ ਤੂੰ ਹੀ ਪੀ ਲੈ ਹੁਣ ਚਾਹ।
ਸਰਪੰਚਾ।
ਆ ਜਾ, ਕਲੋਜ਼ ਲਾ ਹੁਣ ਜਲਦੀ ਭੱਜ ਸਪੀਡ ਨਾਲ। ਬਾ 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 ਚੱਲ ਲਾ ਲਾ ਲਾ।
ਬਾਬੇ ਦੋ ਸ਼ਬਦ ਹੋਰ ਜੁੜ ਕੇ।
ਇਹ
ਮੈਂ ਗੁੱਸੇ ਸਹੀ ਸੀ ਨਾ?
ਹਾਂ,
ਪਸ਼ੂ ਕਹਿੰਦਾ ਸੀ ਪਹਿਲਾਂ ਜਵਾਬ ਦੇ ਕੇ ਜਾਣਾ ਸੀ, ਪਰ ਮੈਂ ਗਈ ਨਹੀਂ।
ਉਹ ਬਾਅਦ ਚ। ਸਰਪੰਚਾ, ਜਦੋਂ ਘਰੇ ਨਾ ਤੀਵੀਂ ਚਾਹ ਪਾਣੀ ਪੁੱਛਣੋਂ ਹਟ ਜੇ, ਸਮਝ ਲੈ ਟਾਈਮ ਨੇੜੇ ਹੀ ਆ।
ਮਤਲਬ ਕੀ ਹੈ ਤੇਰੇ ਕਹਿਣ ਦਾ? ਨਹੀਂ ਮੇਰੀ ਇੱਜ਼ਤ ਨਹੀਂ ਕੋਈ, ਮੈਂ ਡਰਦਾ।
ਉਹ ਜਾਣ ਉਹ ਜਾਣਦਾ ਮੈਂ।
ਉਹ ਮੇਰੀ ਗੱਲ ਸੁਣ ਲੈ, ਤੂੰ ਮੈਨੂੰ ਨਹੀਂ ਜਾਣਦਾ। ਤੈਨੂੰ ਐ ਪਤਾ ਪਿਛਲੇ ਟਾਈਮ 'ਚ ਕਬੱਡੀ ਖੇਡਦਾ ਰਿਹਾ।
ਤੰਗੋ ਤਾਂ ਢੂਹੀ ਲਵਾ ਲਈ।
ਉਹ ਫਿਰ ਯਾਰ ਜਦੋਂ ਖਾੜੇ 'ਚ ਦੋ ਮੱਲ ਘੁਲਣਗੇ, ਇੱਕ ਤਾਂ ਢਊ ਗਈ।
ਇਹ ਵੀ ਠੀਕ ਹੈ।
ਠੀਕ ਤਾਂ ਹੈਗਾ ਹੀ ਆ ਫਿਰ ਗੱਲ।
ਹੋਰ
ਖੜ ਜਾ ਖੜ ਖੜ ਜਾ।
ਲੈ। ਓਏ ਹੋਰ ਚਾਹ ਪੀ ਲੈ। ਹਾਂ।
ਨਹੀਂ ਤੇਰੇ ਪਾਸ ਇੱਜ਼ਤ ਨਹੀਂ ਮੇਰੀ?
ਹੂੰ।
ਜੇ ਮੈਂ ਕਹਾ ਤਾਂ ਕੰਚ ਦੇ ਗਲਾਸ ਚ ਆਊਗੀ।
ਆਹੋ, ਦੇਖ ਲਈ ਮੈਂ।
ਹਾਂ ਹਾਂ
ਐ ਜੇ ਕਰਕੇ ਕਿਹਾ ਤਾਂ ਕੱਚ ਦੇ ਗਲਾਸ ਚ ਕਹਿ ਦੇ।
ਨਹੀਂ, ਪਿੱਛੇ ਆਵਾਜ਼ ਨਾ ਮਾਰ।
ਚੱਲ ਐਸੇ ਜੀ ਪਹਿਲਾਂ ਐਂ ਲਈ ਹੱਥ
ਹਾਂ
ਫਿਰ ਚਾਹ ਤਾਂ ਫੜ ਲਈ ਹੈ
ਐਸੇ ਜੀ ਪਹਿਲਾਂ
ਹਾਂ ਚੱਲ ਕੋਈ ਨਾ, ਮੈਂ ਬਰਾ ਪਿਆ ਦੇ ਯਾਰ।
ਮੈਂਬਰਾ, ਕਦੇ ਮੜਾ ਸਮਝਾਈ ਜਾ।
ਨਾ ਮੈਂ ਕਹਿੰਦਾ ਮੈਂ ਕਹਿੰਦਾ ਚੱਲ ਮੈਂ ਬਰਾ ਪਿਆ ਦੇ ਯਾਰ, ਮੈਨੂੰ ਤਾਂ ਤੜਕੇ ਦਾ ਪਾਣੀ ਨਹੀਂ ਪੁੱਛਿਆ ਨੇ।
ਸੌ ਚੱਕਣਾ ਚਾਹ।
ਉਹ ਹਾਂ
ਹੂੰ। ਓਏ ਉਹ ਕਿਹੜਾ ਦੇਖਦੀ ਆ, ਚੱਲ ਚਾਹ ਪੀ ਲਾ।
ਨਹੀਂ ਤੇਰੇ ਕਹਿਣ ਦਾ ਮਤਲਬ ਮੇਰੀ ਦੁਬਾਰੇ ਕਰ।
ਉਵੇਂ ਮੰਨ ਬਈ ਉਹੀ ਸੋਹਣਾ।
ਕਿਵੇਂ? ਕਿਹੜਾ?
ਹਾਂ
ਆਇਆ ਜੀ ਬਈ ਆਏ।
ਅੱਛਾ, ਸੌ ਖਾ।
ਹਾਂ ਠੀਕ ਆ।
ਹੂੰ।
ਉਹ ਹੁਣ ਲਿਖ ਕੇ ਦੇਵਾਂ ਚਿੱਠੀ ਤੇ। ਚੱਲ
ਲੈ ਫੜਾ ਦੇ ਯਾਰ।
ਹਾਂ, ਚੱਲ ਮੇਰੇ ਵਾਲੀ ਚੋਂ ਪੀ ਲੈ ਦੋ ਘੁੱਟਾਂ, ਉਹ ਕਿਹੜਾ ਦੇਖਦੀ ਆ।
ਕਿਉਂ ਮੇਰੀ ਇੱਜ਼ਤ ਨਹੀਂ ਤੈਨੂੰ? ਐ ਵੀ ਸਰਪੰਚ ਨਹੀਂ ਮੈਨੂੰ ਚਾਹ ਨਹੀਂ ਫੜਾਉਂਦੀ। ਉਹ ਜੇ ਕਹਾਂ ਤਾਂ ਕੱਚ ਦੇ ਗਲਾਸ ਚ ਲਿਆਊਗੀ ਉਹ ਇੱਥੇ ਮਿੰਟਾਂ 'ਚ ਦੀ।
ਹਾਂ, ਉਹ ਮੈਂ ਦੇਖ ਲਿਆ।
ਹੈਂ, ਚੱਲ ਫੜਾ ਦੇ ਯਾਰ ਕੁੱਟ, ਮੈਨੂੰ ਤਾਂ ਤੜਕੇ ਦਾ ਪਾਣੀ ਦਾ ਗਲਾਸ ਨਹੀਂ ਪੁੱਛਿਆ।
ਸੌ ਖਾ।
ਹੁਣ ਪਰਨੋਟ ਤੇ ਲਿਖ ਕੇ ਦੇਵਾਂ।
ਇਹ ਤਾਂ ਗਲਤ ਹੈ ਯਾਰ।
ਤੜਕੇ ਦੀ ਚਾਹ ਹੁਣ ਦੇਖੀ ਆ, ਵਧੀਆ ਤੂੰ ਪਹਿਲਾਂ ਆ ਜਾਂਦਾ।
ਮੈਂ ਤਾਂ ਪੀ ਕੇ ਆਇਆ ਸੀ। ਚੱਲ
ਇਹਨੂੰ ਸਮਝਾ ਕੇ ਜਾ ਮਾੜਾ ਮੋਟਾ।
ਮੈਂ ਕਿਉਂ ਝਾਫਿਆਂ ਨਾਲ ਪੰਗੇ ਲਵਾਂ? ਵਾਹ ਓਏ ਤੇਰੇ।
ਓਏ ਮੈਂ ਕਹੀ ਨਾ ਮੇਰਾ ਬੋਲਿਆ ਕੰਮ ਗਲਤ ਹੋ ਜੂ।
ਨਾ ਭਰਾਵਾ, ਆਪਾਂ ਤਾਂ ਨਹੀਂ ਪੰਗਾ ਲੈਂਦੇ। ਤੇਰਾ ਘਰ, ਤੇਰੀ ਤੀਵੀਂ, ਤੂੰ ਸੰਭਾਲ।
ਜਿੱਦਾਂ ਦੀ ਆਈ ਹੈ ਨਾ ਮੇਰੇ ਤਾਂ ਸਾਰੀ ਸਰਪੰਚੀ ਰੋਲਤੀ, ਜਿੱਤੇ ਜੁੱਤੇ ਤਾਂ ਮੈਂ ਨਾ ਦਈ ਆ।
ਹਾਂ ਹਾਂ, ਚੱਲ ਮੈਂ ਤਾਂ ਚੱਲਦਾ, ਠੀਕ ਹੈ।
ਵਗ ਜਾ ਭਰਾਵਾ, ਇੱਥੇ ਇੱਥੇ ਰੱਖ, ਦੁਬਾਰੇ ਕਹਿ ਵਗ ਜਾ, ਉਧਰੋਂ ਆ ਤੂੰ ਫਿਰ ਹੋਊਗੀ।
ਹਾਂ, ਮੇਰੀ ਤਾਂ ਸਾਰੀ ਸਰਪੰਚੀ ਰੋਲ ਤੇ ਉਹਦੀ ਉਰੇ ਪਹੁੰਚ
ਓਏ ਮੈਂ ਮੈਂ ਫਿਰ ਇੱਥੇ ਧਰ ਦੇ, ਉਹ ਲਵਾ ਦੇ
ਆ ਮੈਨੂੰ ਮੈਂ ਦੇ ਦਿੱਤਾ, ਮੈਂ
ਜਿਓ।
ਮੈਂ ਲੈ ਦੇ ਜਾ ਮੈਨੂੰ ਦੀਂਦਾ ਹੀ ਨਹੀਂ।
ਹਾਂ,
ਤਾਂ ਚੱਕੀ ਜਾਂਗਾ ਮਾੜਾ ਇਦੋਂ ਬਾਅਦ। ਚੱਲ
ਤੂੰ ਹੁਣ ਕਹੀਂ, ਤੂੰ ਕਹੀਂ।
ਆ ਜਿੱਦਣ ਦੀ ਆਈ ਹੈ ਨਾ ਸਰਪੰਚੀ ਮੇਰੀ ਤਾਂ ਅ, ਜਿੱ ਚੱਲ ਚੱਲ ਚੱਲ। ਆ ਜਿੱਦਣ ਦੀ ਆ ਸਰਪੰਚ ਨਹੀਂ ਆਈ ਹੈ ਨਾ ਮੇਰੀ ਤਾਂ ਸਾਰੀ ਸਰਪੰਚੀ ਰੋਲਤੀ, ਨਾ ਦੇ ਹੀ ਜਿੱਤਿਆ ਮੈਂ ਤਾਂ।
ਅੱਛਾ,
ਬਈ ਤੂੰ ਜਾ ਫੇਰ ਆਊ ਤੇਰੇ।
ਮੈਂ ਇੱਥੋਂ ਹੀ ਚੱਲੂ, ਮੈਨੂੰ ਦਿਖੀ ਨਹੀਂ ਉਹ।
ਨਾ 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 ਤੇਰੇ ਤੋਂ ਬਾਅਦ ਆਊਗੀ ਉਹ।
ਚੱਲ
ਤੂੰ ਕਹਿ ਕੇ ਵਗ ਜੀ ਉੱਚੀ।
ਹਾਂ
ਚੰਗਾ ਫਿਰ ਮੈਂ ਚੱਲਦਾ। ਚੰਗਾ ਭਾਈ ਸਰਪੰਚ ਨਹੀਂ ਇਹ।
ਬਸ ਤੁਰ ਜੀ, ਚੱਲ ਮੈਂ ਤਾਂ ਚੱਲਿਆ।
ਮੈਡਮ ਥੋੜਾ ਪਿੱਛੇ ਹੋ ਜਾਓ ਉਧਰ ਨੂੰ। ਐਕਸ਼ਨ।
ਆ ਜਿੱਦਣ ਦੀ ਆਈ ਹੈ ਨਾ ਮੇਰੇ ਤਾਂ ਸਾਰੀ ਸਰਪੰਚੀ ਰੋਲਤੀ, ਨਾ ਦੇ ਹੀ ਜਿੱਤਿਆ ਸਰਪੰਚ।
ਅੱਛਾ, ਚੱਲ ਸਰਪੰਚਾ, ਮੈਂ ਤਾਂ ਚੱਲਦਾ ਹੈ।
ਹਾਂ, ਕੀ ਗੱਲ? ਤੇ ਤਾਂ ਸਰਪੰਚੀ ਰੁਲ ਗਈ।
ਰਹਿ ਜਾਂਦਾ ਮੱਲ ਮਾੜਾ ਜਿਹਾ।
ਬਈ ਉੱਤੇ ਨਾ। ਹਾਂ, ਜਿੱਦਣ ਦੀ ਆਹ ਸਰਪੰਚ ਨਹੀਂ ਆਈ ਹੈ ਨਾ, ਮੇਰੀ ਤਾਂ ਸਾਰੀ ਸਰਪੰਚੀ ਰੋਲਤੀ। ਇੱਥੇ ਆ ਜਿੱਦਣ ਦੀ ਆਹ ਸਰਪੰਚੀ ਆਈ।
ਸਰਪੰਚ ਨੂੰ।
ਖੜ ਜਾ। ਆ ਜਿੱਦਣ ਦੀ ਆਹ ਸਰਪੰਚਣੀ ਆਈ ਹੈ ਨਾ, ਮੇਰੀ ਤਾਂ ਸਾਰੀ ਸਰਪੰਚੀ ਰੋਲਤੀ।